ਅੰਮ੍ਰਿਤਸਰ ਦੀ ਇੱਕ ਸੰਸਥਾ ਟੀਮ ਦੋਸਤੋਂ ਕੀ ਮਹਿਫਿਲ ਵੱਲੋਂ ਅੱਜ ਅੰਮ੍ਰਿਤਸਰ ਕੰਪਨੀ ਬਾਗ ਵਿੱਚ ਇੱਕ ਸਮਾਗਮ ਕਰਵਾਇਆ ਗਿਆ ਹੈ ਜੋ ਕਿ ਬਾਲੀਵੁੱਡ ਦੇ ਮਸ਼ਹੂਰ ਸਿੰਗਰ ਅਤੇ ਹਿੰਦੁਸਤਾਨ ਦੀ ਸ਼ਾਨ ਮੁਹੰਮਦ ਰਫੀ ਉਹਨਾਂ ਨੂੰ ਇੱਕ ਹੋਰ ਨਾਮ ਤੋਂ ਜਾਣਿਆ ਜਾਂਦਾ ਹੈ ਸ਼ਹਿਨਸ਼ਾਹ ਤਰੰਗ ਦੇ ਨਾਮ ਨਾਲ ਵੀ ਉਹਨਾਂ ਨੂੰ ਜਾਣਿਆ ਜਾਂਦਾ ਹੈ ਉਹਨਾਂ ਦਾ ਨੜਿੰਨਵਾਂ ਜਨਮ ਦਿਨ ਮਨਾਇਆ ਗਿਆ ਹੈ ਉਹਨਾਂ ਦਾ ਜਨਮ ਅੰਮ੍ਰਿਤਸਰ ਦੇ ਇੱਕ ਪਿੰਡ ਕੋਟਲਾ ਸੁਲਤਾਨ ਸਿੰਘ ਵਿੱਚ ਹੋਇਆ ਸੀ ਅਤੇ ਅੰਮ੍ਰਿਤਸਰ ਵਾਸੀਆਂ ਲਈ ਇਹ ਬਹੁਤ ਮਾਣ ਦੀ ਗੱਲ ਹੈ ਆਓ ਸੁਣਦੇ ਹਾਂ ਸੰਸਥਾ ਦਾ ਕੀ ਕਹਿਣਾ ਹੈ।
ਯਾਰ ਕਿਹੜੀ ਜਗ੍ਹਾ ਤੇ ਕਰਾਇਆ
ਮੇਰਾ ਨਾਮ ਦਵਿੰਦਰ ਕੁਮਾਰ ਖੋਸਲਾ ਇਹ ਕੰਪਨੀ ਗਾਰਡਨ ਦੇ ਵਿੱਚ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ ਹੈਗਾ ਅਸੀਂ ਸ਼ਰਧਾਂਜਲੀ ਦੇ ਰਹੇ ਹਾਂ ਮੁਹੰਮਦ ਰਫੀ ਸਾਹਿਬ ਨੂੰ ਉਹਨਾਂ ਦੇ 99th birthday ਦੇ ਉੱਤੇ ਉਹ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ Earlier it was planned on twenty-fourth but looking into the ਸ਼ਹੀਦੀ ਦਿਵਸ ਆਫ ਚਾਰ ਸਾਹਿਬਜ਼ਾਦਾ ਇਹਨੂੰ ਆਪਾਂ ਇੱਕ ਹਫ਼ਤੇ ਲਈ ਡਿਲੇ ਕਰ ਲਿੱਤਾ ਗਿਆ ਕਿਉਂਕਿ ਆਪਾਂ ਉਹਨਾਂ ਦਾ ਸੋਗ ਮਨਾ ਰਹੇ ਸੀਗੇ ਉਸ ਦੌਰਾਨ ਅਸੀਂ ਵੀ ਸੋਗ ਦੇ ਗੀਤ ਹੀ ਗਾਏ ਸ਼ਬਦ ਗਾਏ ਅੱਜ ਅਸੀਂ ਮੁਹੰਮਦ ਰਫੀ ਸਾਹਿਬ ਨੂੰ ਯਾਦ ਕਰ ਰਹੇ ਹਾਂ ਤੇ ਇਹਦੇ ਵਿੱਚ ਸ਼ਹਿਰ ਦੇ ਕੀ ਸਟੇਟ ਦੇ ਇੰਡੀਆ ਲੈਵਲ ਦੇ ਵੱਡੇ ਵੱਡੇ ਪਰਫਾਰਮਰਸ ਸਾਡੇ ਨਾਲ ਯੋਗਦਾਨ ਦੇਣ ਲਈ ਸੇਵਾ ਕਰਨ ਲਈ ਸਾਡੇ ਨਾਲ ਨੇ ਕਿਉਂਕਿ ਉਹ ਕਹਿ ਰਹੇ ਨੇ ਕਿ ਜਿਹੜਾ ਤੁਸੀਂ ਉਪਰੋਲਾ ਉਪਰਾਲਾ ਅ, ਸ਼ੁਰੂ ਕੀਤਾ ਫ੍ਰੀ ਆਫ ਕੋਸਟ ਪ੍ਰੋਗਰਾਮ ਕਰਨ ਦਾ ਤੇ ਆਪਾਂ ਕੀਤਾ ਵੀ ਇਹਨੂੰ ਇੱਕ ਸੋਸ਼ਲ ਐਟਮਾ ਐਨਵਾਇਰਮੈਂਟ ਦੇਣ ਲਈ ਸਿਰਫ ਕੰਪਨੀ ਬਾਗ ਦੇ ਵਿੱਚ ਹੈ ਕਿਉਂਕਿ ਅਗਰ ਅਸੀਂ ਇਹ ਪ੍ਰੋਗਰਾਮ ਅੰਦਰ ਕਰਦੇ ਹਾਂ ਪੰਦਰਾਂ ਜਾਂ ਵੀਹ ਬੰਦੇ ਆਉਂਦੇ ਉਹੀ ਗਾਉਂਦੇ ਨੇ ਉਹੀ ਦੇਖਦੇ ਨੇ ਤੇ ਸਭ ਨੂੰ ਪਤਾ ਚੱਲੇ ਕਿ ਸਾਡੇ ਰਫੀ ਸਾਹਿਬ ਕਿੰਨੇ ਗ੍ਰੇਟ ਸੀਗੇ ਦੇਖੋ ਸ਼ਹਿਰ ਦੀਆਂ ਮਹਾਨ ਹਸਤੀਆਂ ਵਿਨੇ ਜੀ ਰਜੀਵ ਬਹਿਲ ਜੀ ਦੇਖੋ ਮਨੋਜ ਜੀ ਇਹ ਸਭ ਸਾਡੇ ਨਾਲ ਨੇ ਮੈਂ ਕਹਿਣਾ ਚਾਹਾਂਗਾ ਕਿ ਇਹ ਗਰੁੱਪ ਦਾ ਸ਼ੁਰੂਆਤ ਕਰਨ ਵਾਲੇ ਸਾਡੇ ਧਰਮਿੰਦਰ ਜੀ ਮੇਰੇ ਨਾਲ ਨੇ ਇਹਨਾਂ ਦੀ ਅਗਵਾਈ ਹੇਠ ਅਸੀਂ ਇਹ ਗਰੁੱਪ ਸ਼ੁਰੂ ਕੀਤਾ ਹੈ ਤੇ ਇਹਨਾਂ ਦੇ ਨਾਲ ਨਾਲ ਮੈਂ ਧਰਮਿੰਦਰ ਜੀ ਫਿਰ ਸਾਡੇ ਨਾਲ ਸੰਜੇ ਸੇਠ ਜੀ ਜੁੜੇ ਸੰਜੇ ਧਵਨ ਜੀ ਜੁੜੇ ਪਵਨ ਪ- ਪਵਨ ਅਰੋੜਾ ਜੀ ਜੁੜੇ ਤੇ ਕੁਲਬੀਰ ਜੀ ਅਸੀਂ ਛੇ ਮੈਂਬਰ ਤੇ ਸੱਤਵਾਂ ਆਪਣੇ ਅਮਨਦੀਪ ਲੁਥਰਾ ਜੀ ਜੁੜੇ ਨੇ ਸੱਤੋਂ ਮੈਂਬਰ ਇਹ ਮਿਲ ਕੇ ਇਹ ਵਾਲਾ ਪ੍ਰੋਗਰਾਮ ਕਰ ਰਹੇ ਹਾਂ ਤੇ ਮੈਂ ਕਹਾਂਗਾ ਕਿ ਆਪਣੇ ਵਿਊਜ਼ ਸਾਡੇ ਤੋਂ ਸੀਨੀਅਰ ਬੰਦੇ ਜਿਨ੍ਹਾਂ ਨੂੰ ਅਸੀਂ ਫੋਲੋ ਕਰ ਰਹੇ ਹਾਂ ਜਿਨ੍ਹਾਂ ਦੀ ਅਸੀਂ ਪੈਰਾਂ ਦੇ ਧੂਲ ਦੇ ਬਰਾਬਰ ਵੀ ਨਹੀਂ ਉਹ ਵੀ ਸਾਨੂੰ ਕੁਝ ਵਿਊਜ਼ ਦੇਣ ਕਿ ਕੀ ਅਸੀਂ ਅੱਛਾ ਕਰ ਰਹੇ ਹਾਂ ਤੁਹਾਨੂੰ ਕਿਹੋ ਜਿਹਾ ਲੱਗਿਆ ਸਾਡਾ ਤੇ ਇਹਨਾਂ ਨੇ ਬਹੁਤ ਮਾਣ ਵਧਾਇਆ ਇੱਥੇ ਆ ਕੇ ਤੇ ਮੈਂ ਰਿਕੁਐਸਟ ਕਰਾਂਗਾ ਕਿ ਅੱਗੇ ਤੋਂ ਵੀ ਇਹ ਸਾਡਾ ਮਾਣ ਵਧਾਉਂਦੇ ਰਹਿਣ ਤੇ ਇਹੋ ਜਿਹੇ ਪ੍ਰੋਗਰਾਮਾਂ 'ਚ ਸ਼ਮੂਲੀਅਤ ਕਰਕੇ ਜਨਤਾ ਨੂੰ ਵੀ ਉਹਨਾਂ ਦਾ ਵੀ ਹੌਸਲਾ ਵਧਾਉਂਦੇ ਰਹਿਣ
ਮੈਂ ਸੰਜੇ ਸੇਠ ਟੀਮ ਦੋਸਤੋਂ ਕੀ ਮਹਿਫਿਲ ਮੈਂ ਸਾਰਿਆਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਪਾਰਟਿਸਿਪੇਟ ਤੇ ਆਏ ਸੁਣਨ ਸਾਰੇ ਸੱਜਣਾ ਦਾ ਕਿ ਇਹਨਾਂ ਨੇ ਸਾਨੂੰ ਬਹੁਤ ਮਾਣ ਦਿੱਤਾ ਇਹ ਪਹਿਲੇ ਤੋਂ ਦੂਸਰਾ ਪ੍ਰੋਗਰਾਮ ਅਸੀਂ ਕਰਾ ਰਹੇ ਹਾਂ ਤੇ ਖਾਸ ਕਰਕੇ ਅ, ਵਿਨੇ ਜੀ ਦਾ ਅ, ਬਹਿਲ ਬਹਿਲ ਜੀ ਦਾ ਖੋ ਦਵਿੰਦਰ ਖੋਸਲਾ ਜੀ ਦਾ ਤੇ ਮਨੋਜ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਡੀ ਇਸ ਮਿਊਜ਼ਿਕ 'ਚ ਆਣ ਕੇ ਸਾਡਾ ਮਾਣ ਵਧਾਇਆ ਤੇ ਬਹੁਤ ਖੁਸ਼ੀ ਹੋਈ ਹੈ ਸਾਨੂੰ ਇਸ
मेरा नाम विनय है और बड़ा अच्छा लगा मुझे यहाँ पे आके। दविंदर जी ने ये जो ऑर्गेनाइज़ किया प्रोग्राम, बहुत ही खूबसूरती के साथ इन्होंने इसको ऑर्गेनाइज़ किया। हम हमेशा इनके साथ हैं और मैं यही चाहूँगा कि ऐसे प्रोग्राम हमेशा ये करते रहें। Thank you.
ਇੱਧਰੋਂ ਕੰਪਨੀ ਬਾਗ ਸੈਰ ਕਰਦੇ ਪਏ ਸੀ, ਅਸੀਂ ਵੇਖਿਆ ਜੀ ਧਰਮਿੰਦਰ ਜੀ ਤੇ ਨੀਟੂ ਭਾਜੀ ਬੈਠੇ ਸੀ ਤੇ ਪ੍ਰੋਗਰਾਮ ਕਰਾ ਰਹੇ ਸੀ। ਤੇ ਹੁਣ ਇਹ ਸੋਚੀਦਾ ਵਾ ਕਿ ਰਫੀ ਸਾਹਿਬ ਦੇ ਗਾਣੇ ਆਪਾਂ ਹੋਰ ਜ਼ਿਆਦਾ ਵਧੀਆ ਗਾ- ਗਾ- ਗਾਈਏ। ਜਦੋਂ ਦੇ ਇੱਥੇ ਆਏ ਆ ਇਹਨਾਂ ਨੂੰ ਵੇਖ ਕੇ, ਇਹ ਬਹੁਤ ਹੀ ਵਧੀਆ ਵਧੀਆ ਇਨਸਾਨ ਹੈਗੇ ਸਾਰੇ ਜਣੇ। ਫ੍ਰੀ ਓਵਰ ਕੋਸਟ ਪ੍ਰੋਗਰਾਮ ਕਰਾਉਣ ਦੇ ਜਿਹੜਾ ਹੈ, ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਕੁਮਾਰ, ਮੈਂ ਦੋਸਤੋਂ ਕੀ ਮਹਿਫਿਲ ਦੀ ਟੀਮ ਤੋਂ ਟੀਮ ਦੀ ਤਰਫ ਤੋਂ ਸਾਰੇ ਆਏ ਸਿੰਗਰਾਂ ਦਾ ਤੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਦੋ ਦੋ ਬੋਲ ਸੁਣਾ ਦਿਓ।
रुख से जरा नकाब उठा दो मेरे हुजूर, जलवा फिर एक बार दिखा दो मेरे हुजूर।
तेरा सहारा, एक नई जिंदगी का निशान मिल गया। तुम जो मिल गए हो तो ये लगता है कि जहां मिल गया। एक भटके हुए राही को कारवां मिल गया। लगता है कि जहां मिल गया।